ਆਓ ਕਹਿੰਦੇ ਰਬਾਇਣ ਕਹਿੰਦੇ ਜਾਫੀਆਂ ਦੇ ਹਿੱਸੇ।
ਹੈਲੋ। ਉਹ ਭਾਈ ਖੜ ਜਾ ਇੱਕ ਮਿੰਟ, ਕਬੱਡੀ ਵਾਲੇ ਬੰਦ ਰੱਖੀ ਮੈਂ।
ਬਸ ਚੱਲਦੇ ਆ ਇੱਕਦਮ ਮੇਰੇ ਕੋਲ ਬਸ ਬਾਈਕ ਬਾਈਕ ਹੀ ਜਾਣਾ ਪੜਦਾ। ਉਹ ਵੀ ਹੁਣ ਬਾਹਰੋਂ ਗੱਡੇ ਵਾਲਾ।
ਅੱਠ ਨੌਂ ਸਕੋਰ ਹੋ ਗਏ ਵੀਰੇ, ਅੱਠ ਨੌਂ।
ਆ ਗਏ ਜੀ, ਟਰਾਲੀ ਵਾਲੇ ਆ ਗਏ।
ਅਗਲਾ ਮੈਚ ਸਾਈਆਂ ਤੇ ਬਨੂੜ, ਆ ਜਾਓ ਬਈ, ਸਾਈਆਂ ਤੇ ਬਨੂੜ। ਆਓ ਕਹਿੰਦੇ ਦੰਮਾ ਕਹਿੰਦੇ ਕੌਡੀ ਪਾਉਣ ਲਈ ਤਿਆਰ ਬਰ ਤਿਆਰ ਆ। ਆਓ ਦੰਮਿਆ।
ਉਹ ਹੈਲੋ, ਇੱਕ ਮਿੰਟ ਰੁਕ ਜਾ ਯਾਰ। ਅਮਰਿੰਦਰ ਸਿੰਘ ਧੁਰੀ ਜੀ, ਟਰਾਲੀ ਬੈਗ ਮੁਕਾਬਲੇ 'ਚ ਫਸਟ ਪ੍ਰਾਈਜ਼, ਅਮਰਿੰਦਰ ਸਿੰਘ ਧੁਰੀ ਜੀ।